ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਅੱਜ ਇੱਕ ਨਵੇਂ ਬਲੌਗ ਦੇ ਵਿੱਚ। ਅੱਜ ਆਪਾਂ ਇਸ ਬਲੌਗ ਦੇ ਵਿੱਚ ਸਰਪ੍ਰੀਤ ਲਈ ਕਾਰ ਲੈਣ ਚੱਲੇ ਆਂ। ਪੁਰਾਣੀ ਕਾਰ ਇਹਨੇ ਵੇਚਤੀ ਆ ਤੇ ਨਵੀਂ ਕਾਰ ਲੈਣੀ ਆ। ਤੇ ਆਪਾਂ ਦੇਖ ਰਹੇ ਆ ਸਵਿਫਟ। ਇਹਦੀ ਜਿੱਦ ਆ ਵੀ ਸਵਿਫਟ ਹੀ ਲੈਣੀ ਆ, ਹੋਰ ਕਿਸੇ ਗੱਡੀ ਨੂੰ ਮੰਨ ਹੀ ਰਿਹਾ ਨਾ। ਡਿਜ਼ਾਇਰ, ਵਰਨਾ ਵਗੈਰਾ ਕਿਹਾ ਸੀ ਇਹਨੂੰ, ਕਹਿੰਦਾ ਨਹੀਂ, ਸਵਿਫਟ ਹੀ ਲੈਣੀ ਆ ਭਾਜੀ। ਤੇ ਆਪਾਂ ਦੇਖਣ ਚੱਲੇ ਆ ਲੁਧਿਆਣੇ ਕਾਰ ਬਾਜ਼ਾਰ ਘੁੰਮਾਂਗੇ, ਸਾਰੇ ਦੇਖਾਂਗੇ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਦੱਸਦੇ ਆ ਤੁਹਾਨੂੰ ਕੀ ਮਾਰਕੀਟ ਆ, ਕਿਹੜੇ ਮਾਡਲ ਦਾ ਕੀ ਹਿਸਾਬ ਕਿਤਾਬ ਆ। ਤੇ ਅੱਜ ਆਪਾਂ ਲੈ ਕੇ ਹੀ ਦੇਣੀ ਆ ਗੱਡੀ ਤੇ ਅੱਜ ਗੱਡੀ ਘਰ ਲੈ ਕੇ ਆਉਣੀ ਆ। ਵੀਡੀਓ ਨੂੰ ਜ਼ਰੂਰ ਦੇਖਿਓ। ਆਪਾਂ ਪਹੁੰਚ ਚੁੱਕੇ ਆ ਲੁਧਿਆਣੇ ਜੀ। ਹਾਂਜੀ, ਇਹ ਭਾਜੀ ਨੇ ਇੱਥੇ ਮਾਲਵਾ ਕਾਰ ਬਾਜ਼ਾਰ ਦੇ ਓਨਰ। ਤੇ ਆਜੋ ਭਾਜੀ, ਦੱਸਿਓ ਮਾੜੀ ਕਾਰ ਡਿਟੇਲ ਦਿਓ।
ਕਿਹੜੀ ਕਾਰ ਬਾਰੇ ਭਾਜੀ?
ਹਾਂਜੀ ਭਾਜੀ, ਸਵਿਫਟ ਬਾਰੇ ਪੁੱਛਣਾ ਆ, ਕਿੰਨਾ ਮਾਡਲ ਆ ਗੱਡੀ?
ਇਹ ਹੈਗੀ ਹੈ ਜੀ 13 ਮਾਡਲ, VDI।
ਠੀਕ ਹੈ ਜੀ, 13 ਮਾਡਲ ਗੱਡੀ ਹੈ ਜੀ, VDI, ਬਿਲਕੁਲ ਸਾਫ਼ ਗੱਡੀ ਆ ਪੂਰੀ ਵਧੀਆ, ਵਾਈਟ ਕਲਰ ਦੇ ਵਿੱਚ। ਜਿਵੇਂ ਸਭ ਤੋਂ ਜ਼ਿਆਦਾ ਡਿਮਾਂਡ ਆ ਸਵਿਫਟ ਦੀ ਤੇ ਵਾਈਟ ਕਲਰ ਦੀ, ਤੁਹਾਨੂੰ ਪਤਾ ਹੀ ਆ ਨਾ। ਤੇ ਕੀ ਡਿਮਾਂਡ ਆ ਭਾਈ ਇਹਦੀ?
ਇਹ 4 ਦੀ ਰੇਂਜ 'ਚ ਮਿਲ ਜੂਗੀ ਜੀ, 4.25 ਆਸਕਿੰਗ ਹੈ ਜੀ।
ਅੱਛਾ, 4.25 ਆਸਕਿੰਗ ਆ। ਤੇ ਇਹ ਡੀਲਰ ਨੇ, ਤੁਹਾਨੂੰ ਪਤਾ 4 ਦੀ ਰੇਂਜ 'ਚ ਜੋ ਥੋੜੀ ਬਹੁਤੀ ਹੋ ਜਾਂਦੀ ਆ ਵਿੱਚੋਂ ਐਡਜਸਟਮੈਂਟ।
ਥੋੜੀ ਬਹੁਤੀ ਹੋ On the spot.
ਤੇ ਇੱਕ ਆ ਖੜੀ ਆ ਇਹਨਾਂ ਕੋਲੇ, ਸਿਲਵਰ ਕਲਰ ਆ। ਇਹ ਕੀ ਮਾਡਲ ਆ ਭਾਜੀ?
ਇਹ 16 ਮਾਡਲ ਹੈ ਜੀ।
ਇਹ 16 ਮਾਡਲ ਹੈ ਜੀ। ਦੋਨੋਂ ਕਾਰਾਂ ਫਸਟ ਓਨਰ ਨੇ ਨਾ ਭਾਜੀ?
ਫਸਟ ਓਨਰ ਹੈ।
ਦੋਨੋਂ ਕਾਰਾਂ ਫਸਟ ਓਨਰ ਨੇ। ਸਵਿਫਟ ਤੁਹਾਨੂੰ ਪਤਾ, ਸਵਿਫਟ ਦੀ ਡਿਮਾਂਡ ਤੁਹਾਨੂੰ ਪਤਾ ਹੀ ਆ।
ਇਹਦਾ ਪੇਡ ਨੰਬਰ ਲੱਗਾ ਹੋਇਆ।
ਜੱਦੀ ਡੀਜ਼ਲ ਬੰਦ ਹੋਈ ਆ, ਸਵਿਫਟ ਨੂੰ ਅੱਗ ਲੱਗੀ ਪਈ ਆ। ਤੇ ਸਵਿਫਟ 16 ਮਾਡਲ, ਕੀ ਪ੍ਰਾਈਸ ਆ ਭਾਜੀ ਇਹਦਾ, ਕੀ ਡਿਮਾਂਡ ਆ?
ਇਹਦੀ ਆਸਕਿੰਗ ਜਿਹੜੀ ਹੈ ਜੀ ਉਹ 5,10,000 ਹੈ, ਬਾਕੀ ਔਨ the spot.
ਠੀਕ ਹੈ ਜੀ, 5,10,000, ਬਾਕੀ ਤੁਹਾਡਾ ਔਨ the spot ਹੋ ਜਾਊਗਾ। ਪਹੁੰਚੋ ਜੀ ਫਿਰ ਸਵਿਫਟ ਲੈਣ ਲਈ ਮਾਲਵਾ ਕਾਰ ਬਾਜ਼ਾਰ। ਬੜੀਆਂ ਸਾਫ਼ ਸੁਥਰੀਆਂ ਗੱਡੀਆਂ ਨੇ। ਅਸੀਂ ਅਸਲ 'ਚ ਸਵਿਫਟ ਹੀ ਦੇਖਣ ਆਏ ਸੀ, ਗੱਡੀਆਂ ਇਹਨਾਂ ਕੋਲ ਹੋਰ ਵੀ ਬਹੁਤ ਖੜੀਆਂ ਨੇ। ਨਿਊ ਸ਼ੇਪ ਦੇ ਵਿੱਚ ਵੀ ਹੈਗੀ ਆ, ਹੋਰ ਵੀ ਕਾਫੀ ਜ਼ਿਆਦਾ ਗੱਡੀਆਂ ਇਹਨਾਂ ਕੋਲ ਖੜੀਆਂ ਨੇ।
ਇਹ ਨਿਊ ਸ਼ੇਪ ਵਾਲੀ ਆਟੋਮੈਟਿਕ ਹੈ ਜੀ।
ਇਹ ਆਟੋਮੈਟਿਕ ਖੜੀ ਆ ਇਹਨਾਂ ਕੋਲ।
ਇਹ 11 ਮਾਡਲ ਡਿਜ਼ਾਇਰ ਹੈ, ਇਹ ਨਿਊ ਸ਼ੇਪ ਦੀ ਡਿਜ਼ਾਇਰ ਹੈ ਆਟੋਮੈਟਿਕ।
ਹਾਂਜੀ,
ਇਹ ਪੈਟਰੋਲ ਹੈ ਜੀ, 4040 ਨੰਬਰ ਹੈ ਵੀ, 17 ਮਾਡਲ ਹੈ।
ਠੀਕ ਹੈ ਜੀ,
ਇਹ ਵੀ ਪੈਟਰੋਲ ਹੈ ਜੀ, ਇਹ CNG with CNG ਹੈ ਜੀ, ਔਨ ਪੇਪਰਸ।
ਠੀਕ ਹੈ ਜੀ,
ਉਹ ਵੀ ਪੈਟਰੋਲ ਹੈ ਜੀ, ਅਮੇਜ਼ 16 ਮਾਡਲ।
ਠੀਕ ਹੈ,
then ਉਹ ਵੀ ਪੈਟਰੋਲ ਹੈ ਜੀ, i20।
ਠੀਕ ਹੈ।
ਤੇ ਮਤਲਬ ਸਾਰੀਆਂ ਕਾਰਾਂ ਮੌਕੇ ਤੇ ਕਾਫੀ ਕਾਰਾਂ ਖੜੀਆਂ, ਤੁਸੀਂ ਦਿਖਾ ਸਕਦੇ ਹੋ ਜੇ ਆਪਣੇ ਵਿਊ ਦਿਖਾਣੀਆਂ ਤਾਂ।
ਹਾਂਜੀ, ਕਾਫੀ ਜ਼ਿਆਦਾ ਇਹਨਾਂ ਕੋਲ, ਕਾਫੀ ਨਹੀਂ ਕਹਿ ਸਕਦੇ, ਬਹੁਤ ਜ਼ਿਆਦਾ ਗੱਡੀਆਂ ਆ।
ਪੋਲੋ
ਇੱਥੋਂ ਬੰਦਾ ਖਾਲੀ ਨਹੀਂ ਮੁੜਦਾ ਹੈਗਾ, ਇੱਕ ਵਾਰ ਆਊਗਾ ਤਾਂ ਇੱਥੋਂ ਕਾਰ ਲੈ ਕੇ ਹੀ ਜਾਊਗਾ।
ਚਾਰ ਪੰਜ ਤਰ੍ਹਾਂ ਦੇ ਪੋਲੋ ਖੜੇ।
ਸੋ ਸ਼ਾਮ ਹੋ ਗਈ ਆ ਤੇ ਆਪਾਂ ਚੱਲੇ ਆ ਘਰ ਨੂੰ। ਅੱਜ ਫੇਰ ਕੋਈ ਗੱਲ ਨਹੀਂ ਬਣੀ ਹੈਗੀ, ਕੋਈ ਗੱਡੀ ਪਸੰਦ ਨਹੀਂ ਆਈ। ਇੱਕ ਗੱਡੀ ਪਸੰਦ ਆਈ ਸੀਗੀ ਹੈਂ।
ਮੁੰਡਾ ਸਾਡਾ ਤੱਤਾ ਚੱਲਦਾ ਜੀ। ਮੁੰਡਾ ਤਾਂ ਨਹੀਂ।
ਹੋਰ ਕੀ, ਮੁੰਡਾ ਸਾਡਾ ਤਾਂ ਬਿਨਾਂ ਤੱਤਾ ਹੋਇਆ ਪਿਆ, ਉਹ ਕਹਿੰਦਾ ਛੇਤੀ ਚੱਕ ਲਓ ਜਿਹੜੀ ਮਿਲਦੀ ਆ ਗੱਡੀ। ਪਰ ਅਸੀਂ ਗੱਡੀ ਜਿਹੜੀ ਪਸੰਦ ਕਰੀ ਸੀ, ਅਸਲ 'ਚ ਕੀ ਹੋਇਆ ਸੀ, ਟਰੂ ਵੈਲਿਊ 'ਚ ਪਸੰਦ ਕਰੀ ਸੀ ਗੱਡੀ, ਉਹ ਕਹਿੰਦੇ ਕੈਸ਼ ਲੈਣਾ ਨਹੀਂ ਅਸੀਂ। ਤੁਹਾਨੂੰ ਸ਼ਾਮ ਨੂੰ ਜਾ ਕੇ ਦੱਸਿਆ ਤੇ ਸਾਡਾ ਆਹ ਚੱਕਰ ਪੈ ਗਿਆ। ਹੁਣ ਕੱਲ ਦੇਖਦੇ ਆਂ ਕੱਲ ਕੀ ਬਣਦਾ ਆ। ਜੀ ਕਿਵੇਂ ਹੋ ਸਾਰੇ? ਉਮੀਦ ਕਰਦੇ ਆਂ ਠੀਕ ਠਾਕ ਹੋਵੋਗੇ।
ਅੱਜ ਨੈਕਸਟ ਡੇ ਆਪਾਂ ਫੇਰ ਲੁਧਿਆਣੇ ਆਏ ਕਾਰ ਲੈਣ, ਤੇ ਗੱਡੀ ਤਾਂ ਕੱਲ੍ਹ ਹੀ ਆਪਾਂ ਕਰ ਲਈ ਸੀਗੀ ਸਿਲੈਕਟ। ਤੇ ਆ ਤੁਹਾਨੂੰ ਪਿੱਛੇ ਦਿਖਦੀ ਹੋਣੀ ਆ ਖੜੀ, ਇਹ ਗੱਡੀ ਲਈ ਆ ਆਪਾਂ, ਸਾਰਾ ਦਿਖਾਉਂਦੇ ਆ ਉਹਨਾਂ ਤੋਂ ਤੇ ਡਿਲੀਵਰੀ ਵੀ ਦੇਣਗੇ। ਥੋੜੀ ਵਾਸ਼ ਵੂਸ਼ ਕਰਾਉਣ ਵਾਲੀ ਸੀਗੀ। ਬੜੀ ਵਧੀਆ ਗੱਡੀ ਆ, 2015 ਮਾਡਲ ਆ, ਜੈਨੂਅਨ ਚੱਲੀ ਵੀ ਆ ਸਾਰੀ, ਵਿਦ ਕੰਪਨੀ ਰਿਕਾਰਡ ਨਾਲ ਚੱਲੀ ਆ, ਅਲਾਏ ਟਾਇਰ ਸਭ ਕੁਝ ਲੱਗਿਆ, ਸਾਰੀ ਓਰੀਜਨਲ ਆ। ਕੱਲ ਖੁਦ ਇਹਦੇ ਮਾੜਾ ਮੋਟਾ ਬੰਪਰ ਬੰਪਰ ਪੇਂਟ ਕਰਾਏ ਨੇ। ਸਾਰੀ ਗੱਡੀ A1 ਆ, ਬਿਲਕੁਲ ਐਨ ਨਿਊ ਕੰਡੀਸ਼ਨ ਦੀ, 70-80 ਕੁ ਹਜ਼ਾਰ ਚੱਲੀ ਆ। ਬਹੁਤ ਸੋਹਣੀ ਗੱਡੀ ਆ, ਫਸਟ ਓਨਰ ਆ, ਵਾਈਟ ਕਲਰ ਆ। ਸੋ ਮੁਬਾਰਕਾਂ ਸਰਪ੍ਰੀਤ ਨੂੰ, ਤੁਸੀਂ ਵੀ ਸਾਰੇ ਦਿਓ, ਪੂਰਾ ਮੁੰਡਾ ਖੁਸ਼ ਆ। ਇਹ ਨੇ MS Mandy ਕਾਰ ਬਾਜ਼ਾਰ ਦੇ ਆਪਣੇ ਓਨਰ ਹੀ ਸਮਝ ਕਹਿ ਸਕਦੇ ਆਪਾਂ ਨੂੰ, ਇਹਨਾਂ ਨੇ ਸਾਨੂੰ ਬੈਸਟ ਡੀਲ ਦਿੱਤੀ ਆ। ਸੋ ਵੀਰ ਜੀ, ਸਭ ਤੋਂ ਪਹਿਲਾਂ
ਗੱਡੀ ਦਿੱਤੀ ਆਪਾਂ ਇਹਨਾਂ ਨੂੰ, ਵੀਰ ਹੁਣਾਂ ਨੂੰ।
ਸਭ ਤੋਂ ਪਹਿਲਾਂ ਤਾਂ ਵੀਰ ਜੀ ਤੁਹਾਡਾ thanks ਆ ਬਹੁਤ ਜ਼ਿਆਦਾ, ਤੁਸੀਂ ਸਾਨੂੰ ਬੜੀ ਵਧੀਆ ਗੱਡੀ ਦਵਾਈ ਆ।
Thank you.
ਅਸੀਂ ਬੜੇ ਕਾਰ ਬਾਜ਼ਾਰ ਘੁੰਮੇ ਆ, ਪਰ ਮਤਲਬ ਸਾਨੂੰ ਮਨ ਨੂੰ ਸੰਤੁਸ਼ਟੀ ਨਹੀਂ ਮਿਲ ਹੋ ਰਹੀ ਸੀ। ਤੁਹਾਨੂੰ ਪਤਾ ਹੀ ਆ ਕਿੱਦਾਂ ਦੀਆਂ ਗੱਡੀਆਂ ਮਿਲਦੀਆਂ ਬਾਜ਼ਾਰ ਦੇ ਵਿੱਚ ਕੀ ਆ।
ਅੱਛਾ, ਆਹ ਗੱਡੀ ਇਹਨਾਂ ਨੂੰ ਦਵਾਈ ਹੈ ਜੀ ਆਪਾਂ ਜੀ, 2015 ਮਾਡਲ ਸਵਿਫਟ VDI ਜੀ। ਟੋਟਲੀ ਗੱਡੀ ਓਰੀਜਨਲ ਸੀ, ਇਹਨਾਂ ਦੇ ਕਹਿਣ ਤੇ ਹੀ ਅਸੀਂ ਬੰਪਰ ਪੇਂਟ ਕਰਵਾਇਆ। ਤੇ ਬਾਈ ਜੀ, ਕਿੱਦਾਂ ਦੀ ਡੀਲ ਤੁਹਾਨੂੰ ਲੱਗੀ ਸਾਡੀ?
ਭਾਜੀ, ਸਾਨੂੰ ਤੁਹਾਡੀ ਡੀਲ ਮਤਲਬ ਸਾਨੂੰ 3-4 ਦਿਨ ਹੋ ਗਏ ਘੱਟੋ ਘੱਟ ਫਿਰਦਿਆਂ ਨੂੰ।
ਠੀਕ ਹੈ ਜੀ।
ਅੱਗੇ ਪਹਿਲਾਂ ਵੀ ਗੱਡੀਆਂ ਲਈਆਂ ਨੇ, ਪਰ ਇਦਾਂ ਦੀ ਡੀਲ ਕਦੇ ਕਿਤੇ ਮਿਲੀ ਨਹੀਂ ਹੈਗੀ। ਜਿਵੇਂ ਕਹੀਏ ਵੀ ਤੁਸੀਂ ਸਾਡੇ ਸਾਹਮਣੇ ਸਾਨੂੰ ਪੁੱਛ ਕੇ ਗੱਡੀ ਮਤਲਬ ਪੇਂਟ ਕਰਾਈ ਹੈ, ਜਿੰਨੀ ਕੁ ਵੀ ਕਰਾਉਣੀ ਸੀ। ਤੇ ਹਰ ਕੋਈ ਜਿਹੜਾ ਕਾਰ ਬਾਜ਼ਾਰ 'ਚ ਡੀਲਰ ਜਿਹੜਾ ਪਹਿਲਾਂ ਹੀ ਸਾਰੀ ਲੀਚਾ ਪੋਚੀ ਕਰਕੇ ਖੜਾਈ ਹੁੰਦੀ ਆ, ਤੇ ਅਸੀਂ ਕਿਹਾ ਤਾਂ ਇਹਨਾਂ ਨੇ ਬੰਪਰ ਆ ਜਿਹੜੇ ਉਹ ਪੇਂਟ ਕਰਾਏ ਨੇ। ਮਤਲਬ ਬੜਾ ਵਧੀਆ ਕੰਮ ਇਹਨਾਂ ਦਾ, ਬੜੀ ਵਧੀਆ ਸਾਫ ਸੁਥਰੀ ਡੀਲਿੰਗ ਆ, ਸਾਫ ਸੁਥਰਾ ਸਾਰਾ ਹੈਗਾ। ਗੱਡੀ ਆ ਫਸਟ ਓਨਰ ਆ। ਭਾਜੀ, ਗੱਡੀ ਬਾਰੇ ਵੀ ਦੱਸ ਦਿਓ ਥੋੜਾ ਜਿਹਾ।
ਹਾਂਜੀ, ਇਹ 15 ਮਾਡਲ ਹੈ ਸਵਿਫਟ VDI, first owner ਗੱਡੀ ਹੈ, 72,000 ਚੱਲੀ ਹੋਈ ਹੈ ਕੰਪਨੀ ਰਿਕਾਰਡ ਦੇ ਨਾਲ, ਦੋਨੋਂ ਚਾਬੀਆਂ, ਸਰਵਿਸ ਬੁੱਕ, ਫੁੱਲ ਇੰਸ਼ੋਰਡ ਗੱਡੀ ਹੈ ਜੀ। ਇਹਨਾਂ ਦੇ ਕਹਿਣ ਤੇ ਹੀ ਅਸੀਂ ਉਹ ਬੰਪਰ ਪੇਂਟ ਕਰਵਾਏ ਨੇ ਕਿ ਤੁਸੀਂ ਕਹਿੰਦੇ ਹੋ ਤਾਂ ਅਸੀਂ ਕਰਵਾ ਦਿੰਦੇ ਹਾਂ।
ਇਹ ਤੁਹਾਨੂੰ ਮੈਂ ਵਾਰ-ਵਾਰ ਕਹਿ ਰਿਹਾ, ਮਤਲਬ ਵੀ ਬੜੀ ਵਧੀਆ ਇਹਨਾਂ ਸਾਫ ਸੁਥਰਾ ਸਾਰਾ ਕੰਮਕਾਰ ਹੈ ਇਹਨਾਂ ਦਾ, ਬੜਾ ਵਧੀਆ ਆ। ਤੇ ਤੁਸੀਂ ਵੀ ਜਰੂਰ ਜੇ ਕਿਸੇ ਨੇ ਗੱਡੀ ਖਰੀਦਣੀ ਆ ਤਾਂ MS Mandy ਕਾਰ ਬਾਜ਼ਾਰ ਤੇ ਜਰੂਰ ਆਇਓ। ਤੇ ਭਾਜੀ, ਆਪਣਾ ਐਡਰੈਸ ਆ ਜਿਹੜਾ ਤੇ ਫੋਨ ਨੰਬਰ ਜ਼ਰੂਰ ਸ਼ੇਅਰ ਕਰਿਓ।
ਮੇਰਾ ਨਾਮ ਉਪਿੰਦਰ ਸਿੰਘ ਹੈ ਜੀ, MS Mandy ਕਾਰ ਬਾਜ਼ਾਰ, ਨੇੜੇ ਫੁੱਲਾਂ ਵਾਲਾ ਚੌਂਕ ਹੈ ਜੀ, 200 ਫੁੱਟੀ ਰੋਡ, ਦੁੱਗਰੀ ਰੋਡ ਤੇ ਉੱਤੇ ਮੇਰਾ ਕਾਰ ਬਾਜ਼ਾਰ ਹੈ ਜੀ। ਤੇ ਮੇਰਾ ਫੋਨ ਨੰਬਰ ਹੈ 9463644725। ਉਪਿੰਦਰ ਮੇਰਾ ਨਾਮ ਹੈ, ਤੁਸੀਂ ਜਦੋਂ ਮਰਜ਼ੀ ਕੰਟੈਕਟ ਕਰੋ।
ਹਾਂਜੀ, ਕਾਰ ਰੈਡੀ ਆ, ਫਿਰ ਡਿਲੀਵਰੀ ਦੇਣ ਲੱਗੇ ਆ। ਆਜੋ, ਸੋ ਤੁਹਾਨੂੰ ਦਿਖਾਉਣੇ ਆ। ਆਹ ਦੇਖ ਲਓ ਜੀ ਗੱਡੀ, ਤੁਹਾਨੂੰ ਦਿਖਾ ਦਈਏ। ਬਾਕੀ ਅਲਾਏ ਟਾਇਰ ਤਾਂ ਅਸੀਂ ਹੁਣ ਚੇਂਜ ਕਰ ਰਹੇ ਆ ਇੱਕ ਵਾਰ, ਤੇ ਤੁਸੀਂ ਕਾਰ ਦੇਖ ਸਕਦੇ ਹੋ, ਪਰ ਫਿਰ ਵੀ ਕਿੱਦਾਂ ਲੱਗੀ ਕੰਡੀਸ਼ਨ ਜ਼ਰੂਰ ਦੱਸਿਓ ਕਮੈਂਟਾਂ ਦੇ ਵਿੱਚ। ਸਾਰੀ ਕਾਰ ਵਧੀਆ ਆ, ਫਸਟ ਕਲਾਸ ਸਾਡੇ ਹਿਸਾਬ ਨਾਲ ਤਾਂ, ਜਿੰਨਾ ਕੁ ਸਾਡਾ ਜ਼ੋਰ ਲੱਗਿਆ। ਤੇ ਦੇਖ ਸਕਦੇ ਹੋ ਤੁਸੀਂ, ਸਾਰੀ ਕਾਰ ਤੁਹਾਨੂੰ ਦਿਖਾਤੀ। ਸੋ ਹੁਣ ਆਪਾਂ ਡਿਲੀਵਰੀ ਲੈਣ ਲੱਗੇ ਆ, ਆਜੋ ਮਿੱਤਰੋ।
ਮੁਬਾਰਕਾਂ ਸਰ। ਮੁਬਾਰਕਾਂ ਜੀ,
thank you ਜੀ, thank you ਜੀ, ਬਹੁਤ ਬਹੁਤ thank you ਵੀਰੇ, thank you.
ਓਕੇ ਵੀਰੇ, thanks ਸਾਰਿਆਂ ਨੂੰ। ਚਾਬੀ ਵਗੈਰਾ ਫੜ ਲਈ ਆ, ਸੋ it means ਜਿਹੜੀ ਆ ਡਿਲੀਵਰੀ ਹੋ ਗਈ ਆ। ਤੇ ਜੋ ਸ਼ਗਨ ਵਗੈਰਾ ਹੁੰਦਾ ਇੱਥੇ ਮੁੰਡੇ ਜਿਨ੍ਹਾਂ ਨੇ ਕਲੀਨ ਵਗੈਰਾ ਕਰੀ ਸੀ ਉਹਨਾਂ ਨੂੰ ਦੇ ਕੇ ਬਸ ਘਰ ਜਾਣ ਲੱਗੇ ਆ। ਮੱਥਾ ਟੇਕਣਾ ਹੈ ਜਿੱਥੇ ਗੁਰੂ ਘਰ ਜਾਣਾ ਹੈ ਜੋ ਵੀ ਆ। ਤੇ ਚਲੋ ਆਜੋ ਚੱਲਦੇ ਆ ਘਰ। ਅਸੀਂ ਜੋਧਾਂ ਪਹੁੰਚ ਚੁੱਕੇ ਆ ਤੇ ਇੱਥੋਂ ਬਾਬਾ ਜੀ ਘਰ ਮੱਥਾ ਟੇਕਣ ਜਾਣਾ ਤੇ ਆ ਪ੍ਰਕਾਸ਼ ਵਾਲੇ ਨੇ ਇੱਥੋਂ ਮਠਿਆਈ ਲੈਣ ਲੱਗੇ ਆ। ਡੱਬੇ ਲੈਣੇ ਆ, ਗੁਰੂ ਘਰ ਮੱਥਾ ਟੇਕਣਾ, ਇੱਕ ਹੋਰ ਜਗ੍ਹਾ ਦੋ ਜਗ੍ਹਾ ਨੇ ਉੱਥੇ ਮੱਥਾ ਟੇਕਣਾ ਆ। ਡੱਬੇ ਲੈ ਕੇ ਫਿਰ ਆਪਾਂ ਚੱਲਾਂਗੇ ਘਰ, ਮੱਥਾ ਟੇਕਾਂਗੇ। ਉਸ ਤੋਂ ਬਾਅਦ ਫਿਰ ਸੈਕਿੰਡ ਤੁਹਾਨੂੰ ਪਤਾ ਫਿਰ ਸ਼ਾਮ ਦਾ ਪ੍ਰੋਗਰਾਮ ਆ, ਠੀਕ ਆ, ਪਾਰਟੀ ਵਾਰਟੀ ਕਰਾਂਗੇ, ਠੀਕ ਆ। ਸੋ ਆ ਮਾਰੋ ਗੱਡੀ 'ਚ ਇੱਕ ਵਾਰੀ ਨਿਗਾਹ, ਤੁਹਾਡੀ ਮਰਵਾਉਣਾ ਹੈ ਕਿੱਦਾਂ ਦੀ ਕੰਡੀਸ਼ਨ ਅੰਦਰੋਂ। ਆ ਦੇਖੋ ਗੱਡੀ ਕਿੱਦਾਂ ਦੀ ਲੱਗਦੀ ਆ ਤੁਹਾਨੂੰ, ਪੈਂਦੀ ਆ ਧੱਕ ਚੈਂਪੀਅਨ। ਆ ਦੇਖ ਲਓ ਮੀਟਰ ਰੀਡਿੰਗ ਵੀ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਦਿਖ ਹੀ ਜਾਣੀ ਆ ਵਿੱਚ। ਤੇ ਆਹ ਸੀਟ ਕਵਰ ਨੇ, ਗੱਡੀ ਫਸਟ ਕਲਾਸ ਗੱਡੀ ਆ, ਠੀਕ ਹੈ ਜੀ। ਤੇ ਚਲੋ ਮਿਲਦੇ ਆ ਫਿਰ ਘਰ ਪਹੁੰਚ ਕੇ। ਤੁਸੀਂ ਅੱਗੇ ਵੀ ਦੇਖਿਆ ਆ ਗੱਡੀ ਇੱਥੇ ਥੋੜੀ ਜਿਹੀ ਔਖੀ ਵੜਦੀ ਆ। ਤੇ ਆਹ ਆ ਗਿਆ ਸਰਪ੍ਰੀਤ ਕਾ ਘਰ, ਤੇ ਦਿਖਾਉਣੇ ਆ ਤੁਹਾਨੂੰ ਮਾਹੌਲ। ਦਮਨੇ ਹੁਣੀ ਪਹੁੰਚ ਚੁੱਕੇ ਨੇ ਸਾਰੇ, ਰੈਡੀ ਸ਼ੈਡੀ, ਪੂਰੀਆਂ ਖੁਸ਼ੀਆਂ ਦਾ ਮਾਹੌਲ ਪੂਰਾ। ਤੇ ਤੇਲ ਚੋਇਆ ਜਾ ਰਿਹਾ ਦੇਖੋ। ਦੋਨੋਂ ਭੈਣਾਂ ਨੇ ਸਰਪ੍ਰੀਤ ਦੀਆਂ, ਉਹ ਨਿੱਕਾ ਵੀ ਨਾਲ। ਲਓ ਜੀ ਤੇਲ ਚੋਇਆ ਗਿਆ। ਲਓ ਜੀ ਆਪਾਂ ਵੀ ਸ਼ਗਨ ਲੈਣਾ ਆ ਫਿਰ। ਲਿਆਓ ਲਿਆਓ ਸ਼ਗਨ ਲਿਆਓ, ਨਾਲੇ ਮੂੰਹ ਮਿੱਠਾ ਕਰਾਓ, ਨਾਲੇ ਤਾਂ ਮੂੰਹ ਮਿੱਠਾ ਕਰਾਓ।
ਤੂੰ ਵੀ ਫੜ ਲੈ, ਹਜੇ ਗੁੜ ਨਾਲੇ ਕਰਾ ਦੇਣਾ ਅਸੀਂ।
ਲਓ ਜੀ ਹਾਂ, ਤਰੱਕੀਆਂ ਦੇਵੇ ਰੱਬ, ਸਾਰਾ ਕੁਝ ਵਾਧਾ ਕਰੇ। ਲਓ ਜੀ ਆਪਾਂ ਨੂੰ ਸ਼ਗਨ ਮਿਲ ਚੁੱਕਿਆ। ਆ ਜਾਓ ਮਿਲਦੇ ਆ ਸਾਰਿਆਂ ਨੂੰ। ਵਧਾਈਆਂ ਮੰਮੀ ਤੁਹਾਨੂੰ, ਬਹੁਤ ਬਹੁਤ ਤੁਹਾਨੂੰ ਵੀ ਡੈਡੀ, ਸਾਰਿਆਂ ਨੂੰ ਵਧਾਈਆਂ।
ਚੰਗਾ ਬਾਈ, ਤੁਹਾਨੂੰ ਵੀ। ਕਈ ਦਿਨ ਹੋ ਗਏ ਫਿਰਦੇ ਨੂੰ।
ਤੁਸੀਂ ਵਧਾਈਆਂ ਤੁਹਾਨੂੰ ਸਾਰਿਆਂ ਨੂੰ, ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਹਾਂਜੀ ਹਾਂਜੀ, ਚਲੋ ਹੁਣ ਫਿਰ ਮੱਥਾ ਵਗੈਰਾ ਟੇਕ ਆਓ, ਹਨੇਰਾ ਹੋ ਗਿਆ ਨਾ, ਫਿਰ ਮੱਥਾ ਜਿੱਥੇ ਟੇਕਣਾ ਜਿੱਥੇ ਜਾਣਾ ਤੇ ਜਾਓ। ਕਿਵੇਂ ਹੋ ਸਾਰੇ, ਠੀਕ ਠਾਕ ਹੋ? ਅੱਜ ਆਪਾਂ ਚੱਲੇ ਆਂ ਲੁਧਿਆਣੇ। ਤੁਹਾਨੂੰ ਪਤਾ ਜਿਵੇਂ ਸਰਪ੍ਰੀਤ ਨੂੰ ਗੱਡੀ ਲੈ ਕੇ ਦਿੱਤੀ ਸੀ, ਤੇ ਗੱਡੀ ਦੇ ਲਾਈਟ ਟਾਇਰ ਤਾਂ ਵੈਸੇ ਲੱਗੇ ਹੋਏ ਨੇ, ਪਰ ਇਹ ਕਹਿੰਦਾ ਹੁਣ ਆਪਾਂ ਚੇਂਜ ਕਰਨੇ ਆ, 16 ਇੰਚੀ ਪਾਉਣੇ ਆ ਜਾਂ 15 ਇੰਚੀ। ਤੇ ਉਹ ਚੱਲੇ ਆ ਆਪਾਂ ਲਾਏ ਪਾਉਣ। ਇਹ ਮਤਲਬ ਵਧੀਆ ਲਾਏ ਟਾਇਰ ਮਾੜੇ ਨਹੀਂ ਹੈਗੇ, ਪਰ ਚੋਪਰ ਕਹਿੰਦਾ ਵੱਡੇ ਪਾਉਣੇ ਆ, 16-17 ਇੰਚੀ ਪਾਉਣੇ ਆ ਕਹਿੰਦਾ। ਹਾਂਜੀ ਆ ਜਾਓ ਫਿਰ ਚੱਲਦੇ ਆ ਤੇ ਤੁਹਾਨੂੰ ਲੋਇਲਸ ਦਿਖਾਉਣੇ ਆ ਇਹਨਾਂ ਕੋਲ ਕਿਹੜੇ ਕਿਹੜੇ ਹੈਗੇ ਆ, ਕੀ ਸੀਰੀਜ਼ ਆ। ਆ ਜਾਓ, ਇੱਥੇ ਆਪਾਂ ਐਂਟਰ ਹੋ ਜਾਂਦੇ ਆ ਤੇ ਸਟਾਰਟਿੰਗ ਦੇ ਵਿੱਚ ਦੇਖ ਸਕਦੇ ਹੋ ਤੁਸੀਂ ਇਹ ਮਾਡਲ ਪਏ ਨੇ ਇਹਨਾਂ ਕੋਲੇ।
ਸਾਰੀ ਜਿਹੜੇ ਟ੍ਰੈਂਡਿੰਗ ਲਾਈਨ ਦੇ ਵਿੱਚ, ਜੋ ਟ੍ਰੈਂਡਿੰਗ 'ਚ ਜੋ ਅੱਜ ਕੱਲ੍ਹ ਚੱਲਦਾ ਆ, ਉਹ ਉੱਥੇ ਅਵੇਲੇਬਲ ਆ, ਤੇ ਦੇਖ ਸਕਦੇ ਹੋ ਤੁਸੀਂ। ਹਾਂਜੀ, ਹੁਣ ਆਪਣੇ ਅਲੋਏ ਟਾਇਰ ਪੈ ਗਏ ਆ ਤੇ ਮੈਂ ਤੁਹਾਨੂੰ ਦਿਖਾਉਣਾ ਆ ਕਿਹੜੇ ਅਲੋਏ ਪਵਾਏ ਆ ਤੇ ਕਿਹੜੇ ਟਾਇਰ ਪਵਾਏ ਆ। ਕਿੱਦਾਂ ਚੈਂਪੀਅਨ ਫਿਰ?
ਬਹੁਤ ਵਧੀਆ ਐਨ, ਪੂਰਾ ਓਕੇ ਰਿਪੋਰਟ।
ਆਹ ਅਲੋਏ ਮਿਲ ਗਏ ਆਪਾਂ ਨੂੰ, ਹਜੇ ਵਾਸ਼ ਬੂਸ਼ ਹੋਣੇ ਆ, ਮਿੱਟੀ ਘੱਟਾ ਪਿਆ ਹੋਇਆ ਸੀਗਾ। ਦੇਖੋ ਕੀ ਕਹਿੰਦੀ ਆ ਕੰਡੀਸ਼ਨ ਅਲੋਇਜ਼ ਦੀ। ਠੀਕ ਆ, ਇਧਰਲਾ ਵੀ ਤੁਹਾਨੂੰ ਦੋਨੋਂ ਦਿਖਾ ਦੇਣਾ, ਬਿਲਕੁਲ ਹੀ ਨਿਊ ਕੰਡੀਸ਼ਨ ਆ, ਤਾਂ ਹੀ ਪਵਾਏ ਆ। ਆਪਾਂ ਆਏ ਸੀਗੇ ਨਿਊ ਪਵਾਉਣੀ ਤੇ ਬਟ ਜੇ ਕਿਤੇ ਆਪਣਾ ਫਾਇਦਾ ਹੁੰਦਾ ਤਾਂ ਆਪਾਂ ਨੂੰ ਕਰ ਲੈਣਾ ਚਾਹੀਦਾ ਨਾ। ਤੇ ਟਾਇਰਸ ਦੀ ਕੰਡੀਸ਼ਨ ਵੀ ਮੈਂ ਤੁਹਾਨੂੰ ਦਿਖਾ ਦੇਣਾ, ਟਾਇਰਸ ਬਿਲਕੁਲ ਹੀ ਨਿਊ ਨੇ, ਕੋਈ ਉਤਾਰ ਕੇ ਗਿਆ ਸੀਗਾ, ਉਹਨੇ ਵੱਡੇ ਪਾਉਣੇ ਸੀਗੇ, ਬਿਲਕੁਲ ਹੀ ਨਵੇਂ ਨੇ। ਤੇ ਦੱਸਿਓ ਜਰੂਰ ਕਿੱਦਾਂ ਲੱਗੇ ਆ।